Ladowal toll plaza ਮੁੜ ਤੋਂ ਸ਼ੁਰੂ ਹੋ ਗਿਆ। ਟੋਲ ਦੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਵਾਪਸ ਲੈ ਲਈ ਗਈ ਹੈ। ਦੱਸ ਦਈਏ ਕਿ ਟੋਲ ਕੰਪਨੀ ਤੇ ਕਰਮਚਾਰੀਆਂ ਵਿਚਾਲੇ ਹੁਣ ਸਹਿਮਤੀ ਬਣ ਗਈ ਹੈ, ਜਦਕਿ ਪਹਿਲਾਂ ਟੋਲ ਮੁਲਾਜ਼ਮਾਂ ਨੇ ਅਣਮਿੱਥੇ ਸਮੇਂ ਲਈ ਟੋਲ ਨੂੰ ਫ੍ਰੀ ਕਰ ਦਿੱਤਾ ਸੀ ਤੇ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਬਣਦੀਆਂ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ। ਤੇ ਹੁਣ ਲੁਧਿਆਣਾ ਦਾ Ladowal toll plaza, ਜੋ ਪੰਜਾਬ ਦਾ ਸਭ ਤੋਂ ਮਹਿੰਗੇ ਟੋਲ ਪਲਾਜ਼ੇ ਦੇ ਵਜੋਂ ਜਾਣਿਆ ਜਾਂਦਾ ਹੈ, ਮੁੜ ਤੋਂ ਸ਼ੁਰੂ ਹੋ ਗਿਆ, ਭਾਵ ਟੋਲ ਵਸੂਲਣਾ ਸ਼ੁਰੂ ਹੋ ਗਿਆ, ਕਿਉਂਕਿ ਟੋਲ ਦੇ ਮੁਲਾਜ਼ਮਾਂ ਨੇ ਆਪਣੀ ਹੜਤਾਲ ਵਾਪਸ ਲੈ ਲਈ ਹੈ। ਪਹਿਲਾਂ ਟੋਲ ਕੰਪਨੀ ਤੇ ਕਰਮਚਾਰੀਆਂ ਦੇ ਵਿਚਾਲੇ ਅਸਹਿਮਤੀ ਸੀ, ਪਰ ਹੁਣ ਸਹਿਮਤੀ ਬਣ ਗਈ ਹੈ। ਟੋਲ ਮੁਲਾਜ਼ਮਾਂ ਨੇ ਅਣਮਿੱਥੇ ਸਮੇਂ ਲਈ ਟੋਲ ਨੂੰ ਫ੍ਰੀ ਕਰ ਦਿੱਤਾ ਸੀ, ਜਿਸ ਨੂੰ ਹੁਣ ਵਾਪਸ ਲੈ ਲਿਆ ਗਿਆ। ਦੱਸ ਦਈਏ ਕਿ ਟੋਲ ਮੁਲਾਜ਼ਮਾਂ ਦੇ ਵੱਲੋਂ ਹੀ ਹੜਤਾਲ ਕਰ ਦਿੱਤੀ ਗਈ ਸੀ, ਕੰਮ ਬੰਦ ਕਰ ਦਿੱਤਾ ਗਿਆ ਸੀ ਤੇ ਸਾਰੀਆਂ ਗੱਡੀਆਂ ਜਿਹੜੀਆਂ ਅੱਜ ਸਵੇਰ ਤੋਂ ਜਾ ਰਹੀਆਂ ਸੀ ਉਹ ਬਿਨਾਂ ਟੋਲ ਦਿੱਤਿਆਂ ਫ੍ਰੀ ਨਿਕਲ ਰਹੀਆਂ ਸੀ, ਪਰ ਹੁਣ ਦੁਬਾਰਾ ਤੋਂ ਟੋਲ ਲੱਗਣਾ ਸ਼ੁਰੂ ਹੋ ਗਿਆ ਕਿਉਂਕਿ ਟੋਲ ਦੇ ਮੁਲਾਜ਼ਮਾਂ ਨੇ ਹੜਤਾਲ ਵਾਪਸ ਲੈ ਲਈ ਹੈ। Ladowal toll plaza ਸਭ ਤੋਂ ਮਹਿੰਗਾ toll plaza ਪੰਜਾਬ ਦਾ ਮੰਨਿਆ ਜਾਂਦਾ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਜੋ ਇਸ ਟੋਲ ਦੇ ਕਰਮਚਾਰੀ ਨੇ ਉਹ ਹੜਤਾਲ ਤੇ ਚਲੇ ਗਏ ਸੀ, ਪਰ ਹੁਣ ਉਹਨਾਂ ਨੇ ਹੜਤਾਲ ਵਾਪਸ ਲੈ ਲਈ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਰਜਿੰਦਰ ਲੁਧਿਆਣਾ ਤੋਂ ਮੌਜੂਦ ਨੇ। ਰਜਿੰਦਰ, ਕੀ ਅਪਡੇਟ ਹੈ? ਹੜਤਾਲ ਵਾਪਸ ਲੈ ਲਈ ਹੈ, ਕੀ ਸਹਿਮਤੀ ਬਣੀ ਹੈ?
ਜੀ ਬਿਲਕੁਲ ਰਣਵੀਰ, ਦੱਸਦੇ ਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ toll plaza ਤੇ ਕਰਮੀਆਂ ਵੱਲੋਂ ਰੋਸ ਪ੍ਰਦਰਸ਼ਨ ਦੀ ਗੱਲ ਕਹੀ ਜਾ ਰਹੀ ਸੀ ਕਿ ਉਹਨਾਂ ਵੱਲੋਂ 15 ਤਰੀਕ ਨੂੰ ਜਿਹੜਾ ਅਣਮਿੱਥੇ ਸਮੇਂ ਲਈ ਟੋਲ ਨੂੰ ਫ੍ਰੀ ਕਰ ਦਿੱਤਾ ਜਾਵੇਗਾ, ਜਿਸ ਵਿੱਚ ਉਹਨਾਂ ਨੇ ਮੁੱਖ ਮੰਗਾਂ ਰੱਖੀਆਂ ਸੀ ਕਿ ਉਹਨਾਂ ਦਾ ਜਿਹੜਾ ਪੀਐਫ ਹੈ ਔਰ ਇਸ ਦੇ ਨਾਲ ਨਾਲ ਈਐਸਆਈ ਕਾਰਡ ਅਤੇ ਤਨਖਾਹਾਂ ਵਿੱਚ ਵਾਧਾ।
ਜੀ
ਤਾਂ ਇਸ ਨੂੰ ਲੈ ਕੇ ਬੀਤੇ ਕੱਲ ਜਿਹੜੀ ਮੀਟਿੰਗ ਹੋਈ ਸੀ ਉਸ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ ਸੀ, ਪਰ ਜਿਵੇਂ ਹੀ ਅੱਜ 11 ਵਜੇ ਦੇ ਕਰੀਬ ਜਿਹੜਾ ਕਰਮੀਆਂ ਵੱਲੋਂ ਟੋਲ ਨੂੰ ਫ੍ਰੀ ਕਰ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ। ਲੋਕਲ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਜਿਹੜਾ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਵਾਈ ਗਈ, ਜਿਸ ਤੋਂ ਬਾਅਦ 1 ਘੰਟੇ ਦੇ ਦਰਮਿਆਨ ਹੀ ਜਿਹੜੀ ਆ ਸਹਿਮਤੀ ਆ ਜਿਹੜੀ ਆ ਕੰਪਨੀ ਦੇ ਨਾਲ ਉਹਨਾਂ ਦੀ ਬਣ ਗਈ। ਔਰ ਇੱਥੇ ਵੀ ਦੱਸਿਆ ਜਾ ਰਿਹਾ ਹੈ ਕਿ 3 ਮਹੀਨੇ ਦੀ ਐਕਸਟੈਂਸ਼ਨ ਜਿਹੜੀ ਇਸ ਕੰਪਨੀ ਦੀ ਹੈ, ਕਿਉਂਕਿ ਇੱਥੋਂ 1 ਕਰੋੜ 4 ਲੱਖ ਰੁਪਏ ਦੀ ਰੋਜ਼ਾਨਾ ਜਿਹੜੀ ਆ ਉਹ ਆਮਦਨ ਹੁੰਦੀ ਹੈ। ਤਾਂ ਇਸੇ ਵਿਚਾਲੇ ਇਸ ਘਾਟੇ ਨੂੰ ਦੇਖਦੇ ਹੋਏ ਜਿਹੜੇ ਕੰਪਨੀ ਨੇ ਇਹਨਾਂ ਦੀਆਂ ਮੰਗਾਂ ਨੂੰ ਜਿਹੜਾ ਗੌਰ ਕਰਨ ਦੀ ਗੱਲ ਕਹੀ ਹੈ ਔਰ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ 15% ਤਨਖਾਹਾਂ ਦੇ ਵਿੱਚ ਜਿਹੜਾ ਵਾਧਾ ਕਰ ਦਿੱਤਾ। ਹਾਲਾਂਕਿ ਪੁਲਿਸ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ ਜਾਂ ਟੋਲ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ ਉਹਨਾਂ ਦੇ ਵੱਲੋਂ ਜਿਹੜਾ ਇਸ ਤੌਰ ਤੇ ਸਪਸ਼ਟੀਕਰਨ ਵੀ ਦਿੱਤਾ ਗਿਆ ਕਿ ਜਿਹੜੀਆਂ ਨੇ ਮੰਗਾਂ ਉਹ ਜਾਇਜ਼ ਉਹ ਮੰਨ ਲਈਆਂ ਗਈਆਂ ਨੇ ਔਰ ਹੁਣ ਜਿਹੜਾ ਟੋਲ ਹੈ ਇਸੇ ਤਰੀਕੇ ਨਾਲ ਰੈਗੂਲਰ ਜਿਹੜਾ ਉਹ ਚੱਲੇਗਾ। ਜੀ।
ਠੀਕ ਹੈ, ਬਹੁਤ ਧੰਨਵਾਦ ਰਜਿੰਦਰ ਇਸ ਪੂਰੀ ਅਪਡੇਟ ਦੇ ਲਈ। ਤਾਂ ਲੁਧਿਆਣਾ ਦਾ Ladowal toll plaza, ਜਿਸ ਦੇ ਉੱਤੇ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕਰ ਦਿੱਤੀ ਗਈ ਸੀ ਤੇ ਹੁਣ ਕੰਪਨੀ ਦੇ ਨਾਲ ਸਹਿਮਤੀ ਬਣ ਗਈ ਹੈ ਤੇ ਉਹਨਾਂ ਦੀਆਂ ਮੰਗਾਂ ਮੰਨਣ ਦਾ ਭਰੋਸਾ ਵੀ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਹੜਤਾਲ ਤੇ ਗਏ ਮੁਲਾਜ਼ਮ ਵਾਪਸ ਕੰਮ ਤੇ ਪਰਤ ਆਏ ਨੇ ਤੇ ਟੋਲ ਲੱਗਣਾ ਸ਼ੁਰੂ ਹੋ ਗਿਆ।
ਤਾਂ ਲੁਧਿਆਣਾ ਦਾ ਇਹ Ladowal toll plaza ਹੈ।
ਹੱਲ ਹੋਇਆ ਸਰ ਮੀਟਿੰਗ ਦਾ?
ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਇਹਨਾਂ ਦਾ ਜਿਹੜਾ ਮਸਲਾ ਸੀ, ਉਹ ਇਹਨਾਂ ਨੇ ਆਪਣੀਆਂ ਮੰਗਾਂ ਜਿਹੜੀਆਂ ਹੈਗੀਆਂ ਉਹ ਰੱਖੀਆਂ ਸੀ। ਕੱਲ ਵੀ ਇਹਨਾਂ ਦੀ ਜਿਹੜੀ ਅਸੀਂ ਮੀਟਿੰਗ ਕਰਾਈ, ਪਰ ਉਹ ਕਿਸੇ ਸਿੱਟੇ ਤੇ ਨਹੀਂ ਸੀ ਪੁੱਜ ਸਕੀ। ਅੱਜ ਅਸੀਂ ਇਹਨਾਂ ਦੇ ਮੈਨੇਜਰ ਸਾਹਿਬ ਨੂੰ, SHO ਸਾਹਿਬ ਤੇ ਮੈਂ ਰਲ ਕੇ ਅਸੀਂ ਇਹਨਾਂ ਦੇ ਵਿੱਚ ਪੈ ਕੇ ਇਹਨਾਂ ਦਾ ਕੋਆਰਡੀਨੇਟ ਕਰਾਇਆ ਤੇ ਇਹਨਾਂ ਦੇ ਮੈਨੇਜਰ ਸਾਹਿਬ ਨੇ ਆਪਣੇ ਅੱਗੇ ਜਿਹੜੇ ਇਹਨਾਂ ਦੇ ਅਧਿਕਾਰੀ ਨੇ ਉਹਨਾਂ ਨਾਲ ਤਾਲਮੇਲ ਪੈਦਾ ਕਰਕੇ ਇਹਨਾਂ ਦੀਆਂ ਜਿਹੜੀਆਂ ਮੰਗਾਂ ਹੈ, ਉਹਨਾਂ ਦਾ ਜਿਹੜਾ ਹੈਗਾ ਉਹ ਹੱਲ ਹੋ ਗਿਆ।
ਸਰ, ਕਿਹੜੀਆਂ ਕਿਹੜੀਆਂ ਮੰਗਾਂ ਸੀ, ਕਿਸ ਤੇ ਸਹਿਮਤੀ ਨਹੀਂ ਬਣੀ ਸਰ?
ਇਹਨਾਂ ਵਿੱਚ ਜਿਹੜੀ ਮੇਨ ਮੰਗ ਸੀ ਉਹ ਸੀਗੀ ਤਨਖਾਹਾਂ ਦੇ ਵਾਧੇ ਨੂੰ ਲੈ ਕੇ, ਜਿਹੜੀ ਉਹਦੇ ਚ ਉਹਨਾਂ ਨੇ ਕਿਹਾ ਵੀ 15% ਜਿਹੜਾ ਵਾਧਾ ਉਹ ਉਹਨਾਂ ਨੇ ਜਿਹੜਾ ਹੈਗਾ ਇਹਨਾਂ ਦਾ ਮੰਨ ਲਿਆ।
ਜੀ, ਹੋਰ ਸਰ ਕਿਹੜੀਆਂ ਕਿਹੜੀਆਂ ਇਹਨਾਂ ਦੀ ਡਿਮਾਂਡ ਸੀ ਜਿਸ ਤੇ ਇਹਨਾਂ ਦੀ ਸਹਿਮਤੀ ਨਹੀਂ?
Thank you. ਹੋਰ ਜਿਹੜੀਆਂ ਦੇਖੋ ਛੋਟੇ ਛੋਟੇ ਮਸਲੇ ਹੁੰਦੇ ਆ, ਉਹਨਾਂ ਨੇ ਤਕਰੀਬਨ ਉਹਨਾਂ ਨੇ ਕਿਹਾ ਵੀ ਸਾਰੀਆਂ ਚੀਜ਼ਾਂ ਨਾਲ ਅਸੀਂ ਸਹਿਮਤ ਹਾਂ।
ਹੁਣ ਸਹਿਮਤੀ ਹੋ ਗਈ ਹੈ ਜੀ, ਟੋਲ ਚਾਲੂ ਕਰਤਾ ਜੀ।
ਸਹਿਮਤੀ ਹੋ ਗਈ ਹੈ ਤੇ ਟੋਲ ਚੱਲ ਗਿਆ ਆ, ਦੇਖੋ ਤੁਹਾਡੇ ਸਾਹਮਣੇ ਚੱਲ ਪਿਆ।
ਮੁਲਾਜ਼ਮਾਂ ਨੇ ਮੰਗਾਂ ਉਹਨਾਂ ਦੀਆਂ ਮੰਨ ਲਈਆਂ ਗਈਆਂ?
ਮੰਗਾਂ ਉਹਨਾਂ ਦੀਆਂ ਕੱਲ੍ਹ ਹੀ ਮੰਨੀਆਂ ਗਈਆਂ ਸੀ। ਕੁਝ ਕਮਿਊਨੀਕੇਸ਼ਨ ਗੈਪ ਸੀ ਜੋ ਕਿ ਬੈਠ ਕੇ ਪੂਰਾ ਨਿਕਲ ਗਿਆ। ਉਹਨਾਂ ਦੇ ਪੰਜਾਬ ਪ੍ਰਧਾਨ ਵੀ ਆਏ ਸੀ, ਬਾਕੀ ਵੀ ਸੀ, ਸੂਝਵਾਨ ਸੱਜਣ ਸੀਗੇ, ਪ੍ਰਸ਼ਾਸਨਿਕ ਅਧਿਕਾਰੀ ਵੀ ਸੀ। ਜਿਹੜਾ ਕੁਝ ਕਮਿਊਨੀਕੇਸ਼ਨ ਗੈਪ ਸੀ ਉਹ ਕਲੀਅਰ ਹੋ ਗਿਆ ਤੇ ਉਹ ਨਾਲ ਹੀ ਸਾਰਾ ਕੁਝ ਸਮੂਥਲੀ ਚੱਲਣਾ ਸ਼ੁਰੂ ਹੋ ਗਿਆ ਜੀ।
ਹੁਣ ਸ਼ੁਰੂ ਕਰਤਾ ਟੋਲ?
ਹਾਂਜੀ, ਟੋਲ ਚਾਲੂ ਹੈ।
ਕੀ ਕੀ ਮੰਗਾਂ ਸੀ ਮੇਨ ਇਹਨਾਂ ਦੀ?
ਸਰ, ਸਾਰੀ ਮੰਗਾਂ ਸੈਲਰੀ ਸੀ, ਸੈਲਰੀ ਵਗੈਰਾ ਸਭ ਕੱਲ੍ਹ ਡਿਮਾਂਡ ਮੰਨ ਲਈਆਂ ਸੀ। ਕੁਛ ਇਹਨਾਂ ਦਾ ਸੀਗਾ ਰਿਟਨ ਐਗਰੀਮੈਂਟ ਨੂੰ ਲੈ ਕੇ ਕਿ ਜਿਹੜਾ ਇੱਕ ਸਾਲ ਬਾਅਦ ਦੇ ਵਿੱਚ ਦੂਸਰੀ ਵਾਰ ਸੈਲਰੀ ਵਧਾਈ ਜਾਂਦੀ, ਉਹ ਕਲੀਅਰ ਹੋ ਗਿਆ, ਉਹਨਾਂ ਨੂੰ ਕਲੀਅਰ ਕਰਤਾ ਤੇ ਉਹ ਵੀ ਉਸ ਚੀਜ਼ ਤੇ ਐਗਰੀ ਹੋ ਗਏ ਆ ਤੇ ਹੁਣ ਟੋਲ ਚਾਲੂ ਹੋ ਗਿਆ।
ਟੋਲ ਚਾਲੂ ਕਰ ਦਿੱਤਾ ਗਿਆ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, toll plaza ਮੁੜ ਤੋਂ ਸ਼ੁਰੂ ਹੋ ਗਿਆ। ਲੁਧਿਆਣਾ ਦਾ Ladowal toll plaza ਹੈ। ਮੁਲਾਜ਼ਮ ਹੜਤਾਲ ਤੇ ਗਏ ਸੀ, ਪਰ ਹੁਣ ਉਹਨਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ ਨੇ ਤੇ ਮੁੜ ਤੋਂ ਟੋਲ ਲੱਗਣਾ ਸ਼ੁਰੂ ਹੋ ਗਿਆ ਹੈ।